ਸਨਸਨੀਖੇਜ਼ ਖਬਰ ਸਾਹਮਣੇ ਆ ਰਹੀ ਹੈ, ਦਰਖਤ ਦੇ ਨਾਲ ਲਟਕਦੀ ਹੋਈ ਇੱਕ ਲਾਸ਼ ਬਰਾਮਦ ਕੀਤੀ ਗਈ ਹੈ। ਜੀ ਹਾਂ, ਇੱਥੇ ਮ੍ਰਿਤਕ ਦੀ ਪਛਾਣ ਅਖਿਲੇਸ਼ ਸਾਹਨੀ ਵਜੋਂ ਹੋਈ ਹੈ, ਜੋ ਕਿ ਤਿੰਨ ਬੱਚਿਆਂ ਦਾ ਪਿਓ ਸੀਗਾ। ਤਾਂ ਇੱਥੇ ਇਹ ਤਿੰਨ ਬੱਚਿਆਂ ਦੇ ਸਿਰ ਤੋਂ ਪਿਓ ਦਾ ਸਾਇਆ ਉੱਠ ਗਿਆ, ਤਾਂ ਇਹ ਵੱਡੀ ਵਾਰਦਾਤ ਹੋਣ ਦੀ ਖਬਰ ਸਾਹਮਣੇ ਆਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਫਿਲਹਾਲ ਇਹ ਵੀ ਸਪਸ਼ਟ ਨਹੀਂ ਹੋ ਸਕਿਆ ਹੈ ਕਿ ਜੋ ਲਾਸ਼ ਦਰਖਤ ਦੇ ਨਾਲ ਲਟਕਦੀ ਹੋਈ ਮਿਲੀ, ਕਿ ਇਹ ਸੁਸਾਈਡ ਦਾ ਮਾਮਲਾ ਹੈ ਜਾਂ ਫਿਰ ਕਿਸੇ ਦੇ ਵੱਲੋਂ ਕਤਲ ਕਰਕੇ ਅ, ਇਸ ਵਿਅਕਤੀ ਦੀ ਲਾਸ਼ ਨੂੰ ਇੱਥੇ ਲਟਕਾ ਦਿੱਤਾ ਗਿਆ। ਤਾਂ ਵੱਡੀ ਘਟਨਾ ਜੋ ਹੈ ਹੁਸ਼ਿਆਰਪੁਰ ਦੇ ਮੁਹੱਲਾ ਪ੍ਰਤਾਪ ਨਗਰ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਸਨਸਨੀ ਫੈਲ ਜਾਂਦੀ ਹੈ ਇਲਾਕੇ ਦੇ ਵਿੱਚ, ਜਦੋਂ ਕਿ ਇੱਕ ਪੇੜ ਦੇ ਨਾਲ, ਇੱਕ ਦਰਖਤ ਦੇ ਨਾਲ ਜੋ ਹੈ ਲਾਸ਼ ਲਟਕਦੀ ਹੋਈ ਦਿਖਾਈ ਦਿੰਦੀ ਹੈ। ਤਾਂ ਇਸ ਮਗਰੋਂ ਅ, ਜਿਨ੍ਹਾਂ ਲੋਕਾਂ ਦੇ ਵੱਲੋਂ ਇਸ ਲਾਸ਼ ਨੂੰ ਵੇਖਿਆ ਗਿਆ, ਉਹਨਾਂ ਦੇ ਵੱਲੋਂ ਤੁਰੰਤ ਹੀ ਅ, ਇਲਾਕੇ ਦੇ ਕੌਂਸਲਰ ਨੂੰ ਸੂਚਿਤ ਕੀਤਾ ਜਾਂਦਾ ਹੈ ਤੇ ਫਿਰ ਪੁਲਿਸ ਵੀ ਮੌਕੇ ਦੀ ਅ, ਜਿਹੜਾ ਹੈ ਘਟਨਾ ਤੇ ਪਹੁੰਚਦੀ ਹੈ, ਮੌਕੇ ਵਾਲੀ ਥਾਂ ਤੇ ਪਹੁੰਚਦੀ ਹੈ ਤੇ ਫਿਰ ਸਥਿਤੀ ਦਾ ਜਾਇਜ਼ਾ ਲਿਆ ਜਾਂਦਾ ਹੈ। ਲਾਸ਼ ਨੂੰ ਜੋ ਹੈ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ ਤੇ ਹੁਣ ਜਾਂਚ ਪੜਤਾਲ ਵੀ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਸੁਨਸਾਨ ਥਾਂ ਤੋਂ ਦੱਸੇ ਕਿ ਇਸ ਨੌਜਵਾਨ ਦੀ ਦਰਖਤ ਦੇ ਨਾਲ ਲਟਕਦੀ ਹੋਈ ਲਾਸ਼ ਬਰਾਮਦ ਕੀਤੀ ਗਈ ਹੈ ਤੇ ਬਹੁਤ ਹੀ ਵੱਡੀ ਗੱਲ ਇਹ ਹੈ ਕਿ ਇਹ ਨੌਜਵਾਨ ਦੀ ਉਮਰ ਮਹਿਜ਼ ਪੱਚੀ ਸਾਲ ਸੀ। ਤਾਂ ਪੱਚੀ ਸਾਲ ਦੇ ਇਸ ਨੌਜਵਾਨ ਦੀ ਮੌਤ ਕਿਵੇਂ ਹੋਈ, ਕਿਵੇਂ ਅ, ਇਹ ਇਸ ਦਰਖਤ ਦੇ ਨਾਲ ਲਟਕਿਆ ਹੋਇਆ ਮਿਲਿਆ, ਇਹ ਹੁਣ ਅ, ਜਿਹੜਾ ਹੈ ਕਿਤੇ ਨਾ ਕਿਤੇ ਜਾਂਚ ਪੜਤਾਲ ਦਾ ਵਿਸ਼ਾ ਹੈ, ਕਿਉਂਕਿ ਇੱਥੇ ਕੌਂਸਲਰ ਦੇ ਵੱਲੋਂ ਜੋ ਬਿਆਨ ਦਿੱਤੇ ਗਏ, ਉਹਨਾਂ ਕਿਹਾ ਅ, ਕਿ ਇਹ ਜਿਹੜਾ ਹੈ ਭੇਤ ਭਰੀ ਹਾਲਾਤ ਦੇ ਵਿੱਚ ਇਸ ਵੇਲੇ ਮੌਤ ਹੋਣ ਦੀ ਇਹ ਖਬਰ ਹੈ, ਕਿਉਂਕਿ ਫਿਲਹਾਲ ਸਪਸ਼ਟ ਨਹੀਂ ਹੈ ਕਿ ਇਸ ਨੌਜਵਾਨ ਨੇ ਸੁਸਾਈਡ ਕੀਤੀ ਹੈ, ਖੁਦਕੁਸ਼ੀ ਕੀਤੀ ਹੈ ਜਾਂ ਫਿਰ ਕਿਸੇ ਦੇ ਵੱਲੋਂ ਇਸ ਦਾ ਕਤਲ ਕਰ ਦਿੱਤਾ ਗਿਆ ਹੈ। ਤਾਂ ਅ, ਦੱਸਿਆ ਜਾ ਰਿਹਾ ਹੈ ਕਿ ਅਖਿਲੇਸ਼ ਸਾਹਨੀ ਵਜੋਂ ਇਸ ਦੀ ਪਛਾਣ ਹੋਈ ਹੈ। ਪੱਚੀ ਸਾਲ ਦਾ ਇਹ ਨੌਜਵਾਨ ਸੀਗਾ, ਇਸ ਦੇ ਤਿੰਨ ਬੱਚੇ ਸੀ, ਪਤਨੀ ਸੀ, ਲੇਕਿਨ ਹੁਣ ਇਹ ਅ, ਵਿਅਕਤੀ ਜੋ ਆਪਣੇ ਪਿੱਛੇ ਇਹਨਾਂ ਨੂੰ ਛੱਡ ਗਿਆ ਹੈ ਤੇ ਮਾਸੂਮ ਬੱਚਿਆਂ ਦੇ ਸਿਰ ਤੋਂ ਹੁਣ ਪਿਓ ਦਾ ਸਾਇਆ ਉੱਠ ਚੁੱਕਿਆ ਹੈ। ਤਾਂ ਤਸਵੀਰਾਂ ਵੀ ਤੁਹਾਨੂੰ ਵਿਖਾ ਰਹੇ ਹਾਂ, ਸੁਨਸਾਨ ਇਲਾਕਾ ਹੈ, ਅ, ਹਰ ਪਾਸੇ ਜੋ ਹੈ ਅ, ਤੁਸੀਂ ਵੇਖ ਸਕਦੇ ਹੋ ਕਿ ਜੰਗਲ ਵਰਗਾ ਇਲਾਕਾ ਬਣਿਆ ਹੋਇਆ ਹੈ। ਤਾਂ ਇੱਥੇ ਹੀ ਜਿਹੜਾ ਹੈ ਇਸ ਨੌਜਵਾਨ ਦੀ ਲਾਸ਼ ਦਰਖਤ ਦੇ ਨਾਲ ਲਟਕਦੀ ਹੋਈ ਮਿਲਦੀ ਹੈ। ਅ, ਤਾਂ ਪਰਿਵਾਰ ਮੌਕੇ ਤੇ ਪੁੱਜਦਾ ਹੈ। ਤੁਸੀਂ ਪਤਨੀ ਦੀ ਵੀ ਹਾਲਤ ਵੇਖ ਸਕਦੇ ਹੋ ਕਿੰਨੀ ਬੁਰੀ ਹੋ ਜਾਂਦੀ ਹੈ ਜਦੋਂ ਉਸ ਨੂੰ ਆਪਣੇ ਪਤੀ ਬਾਰੇ ਇਹ ਖਬਰ ਮਿਲਦੀ ਹੈ। ਤਾਂ ਪਤਨੀ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ, ਬੱਚਿਆਂ ਦਾ ਵੀ ਰੋ ਕੇ ਬੁਰਾ ਹਾਲ ਹੈ। ਤੇ ਦੂਜੇ ਪਾਸੇ ਹੁਣ ਪੁਲਿਸ ਜਾਂਚ ਦੇ ਵਿੱਚ ਜੁਟ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਅ, ਜਾਂਚ ਪੜਤਾਲ ਕੀਤੀ ਜਾਵੇਗੀ ਤੇ ਫਿਰ ਪਤਾ ਲਗਾਇਆ ਜਾਏਗਾ। ਤਾਂ ਫਿਲਹਾਲ ਅ, ਉਹਨਾਂ ਨੂੰ ਵੀ ਇਹ ਕਲੀਅਰ ਨਹੀਂ ਹੈ ਕਿ ਅ, ਕਿਸ ਤਰੀਕੇ ਇਹ ਮੌਤ ਹੋਈ ਹੈ, ਕਿ ਇਸ ਵਿਅਕਤੀ ਨੇ ਸੁਸਾਈਡ ਕੀਤੀ ਹੈ ਜਾਂ ਫਿਰ ਅ, ਕੁਝ ਹੋਰ ਮਾਮਲਾ ਹੈ। ਤਾਂ ਇੱਥੇ ਇਹ ਵੀ ਜਾਣਕਾਰੀ ਅ, ਸਾਹਮਣੇ ਆ ਰਹੀ ਹੈ ਕਿ ਇਹ ਵਿਅਕਤੀ ਜੋ ਹੈ ਕੁਝ ਦਿਨ ਪਹਿਲਾਂ ਅ, ਘਰ ਤੋਂ ਜੋ ਹੈ ਲੜ ਕੇ ਨਿਕਲਿਆ ਸੀ ਗੁੱਸੇ ਦੇ ਵਿੱਚ ਤੇ ਉਸ ਤੋਂ ਬਾਅਦ ਸਿੱਧਾ ਇਸ ਦੀ ਹੁਣ ਦਰਖਤ ਦੇ ਨਾਲ ਲਟਕਦੀ ਹੋਈ ਲਾਸ਼ ਮਿਲਦੀ ਹੈ। ਤਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹ ਕਾਫੀ ਅ, ਦਿਨਾਂ ਤੋਂ ਜਿਹੜੀ ਹੈ ਅ, ਹੋ ਸਕਦਾ ਹੈ ਕਿ ਲਾਸ਼ ਇੱਥੇ ਲਟਕੀ ਹੋਈ ਸੀ ਦਰਖਤ ਦੇ ਨਾਲ, ਕਿਉਂਕਿ ਅ, ਜਿਹੜੀ ਲਾਸ਼ ਹੈ, ਜਿਹੜਾ ਵਿਅਕਤੀ ਹੈ ਮ੍ਰਿਤਕ, ਉਸ ਦੀ ਹਾਲਤ ਬੇਹੱਦ ਹੀ ਜ਼ਿਆਦਾ ਖਰਾਬ ਸੀਗੀ। ਅ, ਲਾਸ਼ ਜਿਹੜੀ ਹੈ ਗਲ ਸੜ ਚੁੱਕੀ ਸੀਗੀ। ਅ, ਤਾਂ ਉਹ ਹਾਲਤ ਦੇ ਵਿੱਚ ਵੇਖ ਕੇ ਇਹ ਕਿਹਾ ਜਾ ਰਿਹਾ ਲੋਕਾਂ ਦੇ ਵੱਲੋਂ ਕਿ ਲਾਸ਼ ਇੱਥੇ ਲਟਕਦੇ ਹੋਏ ਨੂੰ ਕਾਫੀ ਸਮਾਂ ਹੋ ਚੁੱਕਿਆ ਹੋਣਾ ਹੈ, ਕਿਉਂਕਿ ਲਾਸ਼ ਦੀ ਹਾਲਤ ਕਾਫੀ ਗੰਭੀਰ ਸੀਗੀ। ਤਾਂ ਇਸ ਤੋਂ ਬਾਅਦ ਹੁਣ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਕੀ ਕੁਝ ਬਿਆਨ ਜੋ ਹੈ ਇੱਥੇ ਅ, ਮੌਕੇ ਤੇ ਮੌਜੂਦ ਲੋਕਾਂ ਨੇ ਦਿੱਤੇ ਨੇ, ਪੁਲਿਸ ਨੇ ਦਿੱਤੇ ਨੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੇਰਾ ਨਾਮ ਗੁਰਮੀਤ ਸਿੱਧੂ ਹੈ, ਵਾਰਡ ਨੰਬਰ ਪੰਜਾਹ ਤੋਂ ਇੱਥੋਂ ਮੈਂ ਕਾਉਂਸਲਰ ਬੋਲ ਰਿਹਾ। ਔਰ ਲਗਭਗ ਅੱਧਾ ਘੰਟਾ ਪਹਿਲਾਂ ਮੈਨੂੰ ਕਿਸੇ ਦੇ ਥਰੂ ਜਾਣਕਾਰੀ ਮਿਲੀ, ਕਿਸੇ ਲੇਡੀਜ਼ ਨੇ ਜਾ ਕੇ ਇਨਫੋਰਮ ਕੀਤਾ ਕਿ ਫਲਾਨੀ ਜਗ੍ਹਾ ਦੇ ਉੱਪਰ ਇੱਕ ਡੈੱਡ ਬੋਡੀ ਲਟਕੀ ਪਈ ਹੈ, ਜਿਹਦੀ ਅ, ਮਤਲਬ ਅ, ਕਾਫੀ ਦਿਨਾਂ ਦੀ ਉਹ ਦੱਸਿਆ ਜੋ ਆ ਕਿ ਫਿਰ ਮੌਕੇ ਦੇ ਉੱਤੇ ਦੇਖਿਆ ਕਿ ਇਸ ਨੂੰ ਦੇਖ ਕੇ ਇਹ ਜਾਪਦਾ ਹੈਗਾ ਕਿ ਇਹ ਜਿਹੜਾ ਹੈਗਾ ਕੁਝ ਵੀ ਇਹਦੇ ਉੱਤੇ ਟੀਕਾ ਟਿੱਪਣੀ ਕੀਤੀ ਨਹੀਂ ਜਾ ਸਕਦੀ, ਕਿਉਂਕਿ ਦੇਖਣ ਦੇ ਉੱਤੇ ਇਹ ਵੀ ਲੱਗਦਾ ਹੈਗਾ ਆ ਵੀ ਇਹ ਕਿਤੇ ਮਰਡਰ ਕਰਕੇ ਲਟਕਾ ਦਿੱਤੀ ਗਈ ਆ। ਜਿਸ ਹਿਸਾਬ ਨਾਲ ਉਹ ਟਾਹਣੀਆਂ ਬਰੀਕ ਬਰੀਕ ਟਾਹਣੀਆਂ ਦੇ ਨਾਲ ਲਟਕਿਆ ਪਿਆ ਆ, ਕੋਈ ਲੱਗਦਾ ਨਹੀਂ ਹੈਗਾ ਇਦਾਂ ਦਾ ਵੀ ਹੈਂਗ ਹੋ ਕੇ ਮਰਿਆ। ਔਰ ਇੱਥੇ ਇੱਕ ਲੜਕਾ ਹੁਣੇ ਥੋੜੀ ਦੇਰ ਪਹਿਲਾਂ ਆਇਆ ਸੀਗਾ ਔਰ ਉਹ ਦੱਸ ਕੇ ਗਿਆ ਕਿ ਮੈਂ ਇਹਨਾਂ ਨੂੰ ਜਾਣਦਾ, ਮੇਰੇ ਜੀਜਾ ਜੀ ਆ, ਥੋੜੇ ਦਿਨ ਪਹਿਲਾਂ ਲੜ ਕੇ ਇੱਥੋਂ ਘਰੋਂ ਚਲੇ ਗਏ ਆ। ਬਟ ਉਹ ਵੀ ਕੋਈ ਪੰਜ ਸੱਤ ਮਿੰਟ ਦੇ ਵਕਫੇ ਬਾਅਦ ਉਹ ਲੜਕਾ ਵੀ ਇੱਥੋਂ ਗਾਇਬ ਹੋ ਗਿਆ। ਇਸ ਕਰਕੇ ਕੁਝ ਭੇਦ ਭਰੇ ਹਾਲਾਤ ਹੀ ਇਸ ਡੈੱਡ ਬੋਡੀ ਦੇ ਜਾਪਦੇ ਹੈਗੇ ਆ। ਕੁਝ ਵੀ ਕਿਹਾ ਨਹੀਂ ਜਾ ਸਕਦਾ ਵੀ ਇਹ ਕਿੱਦਾਂ ਡੈਥ ਹੋਈ ਆ, ਮਾਰਿਆ ਗਿਆ ਜਾਂ ਆਪ ਲਟਕ ਗਿਆ। ਇਹ ਹਜੇ ਅਣਸੁਲਝੀ ਜਿਹੀ ਕਹਾਣੀ ਹੈਗੀ ਹੈ।
ਸਰ, ਤੁਹਾਨੂੰ ਕਦੋਂ ਪਤਾ ਲੱਗਦਾ ਹੈ ਜਾਂ ਮੁਹੱਲਾ ਨਿਵਾਸੀਆਂ ਨੂੰ ਕਦੋਂ ਪਤਾ ਲੱਗਦਾ ਹੈ ਜੀ?
ਇਹ ਲਗਭਗ ਨੀਅਰ ਅਬਾਊਟ ਅੱਧਾ ਘੰਟਾ ਪਹਿਲਾਂ ਪ- ਪਤਾ ਲੱਗਦਾ ਸਾਨੂੰ ਕਿ ਇੱਥੇ ਕੋਈ ਡੈੱਡ ਬੋਡੀ ਲਟਕੀ ਪਈ ਆ। ਔਰ ਆਪਣਾ ਫਰਜ਼ ਸਮਝਦੇ ਹੋਏ ਮੌਕੇ ਦਾ ਕਾਉਂਸਲਰ ਹੋਣ ਦੇ ਨਾਤੇ ਮੈਂ ਮੌਕੇ ਤੇ ਆਇਆ ਔਰ ਇਸ ਟਾਈਮ ਪਬਲਿਕ ਵੀ ਇੱਥੇ ਦੋ ਢਾਈ ਸੌ ਬੰਦਾ ਇਕੱਠਾ ਹੋਇਆ ਹੈਗਾ। ਹਜੇ ਤੱਕ ਕੋਈ ਇੰਨੀ ਪੁਖਤਾ ਜਾਣਕਾਰੀ ਇਸ ਬਾਡੀ ਦੇ ਸਬੰਧ ਵਿੱਚ ਸਾਨੂੰ ਅ, ਨਹੀਂ ਮਿਲ ਸਕੀ।
ਮਤਲਬ ਪਹਿਚਾਨ ਨਹੀਂ ਹੋ ਪਾਈ ਹਲੇ ਕੋਈ?
ਹਾਂ, ਕੋਈ ਖਾਸ ਪਹਿਚਾਣ ਨਹੀਂ। ਇੱਕ ਲੜਕਾ ਆਇਆ ਸੀਗਾ, ਉਹ ਵੀ ਮੈਂ ਤੁਹਾਨੂੰ ਦੱਸਿਆ ਵੀ ਆਪਣਾ ਦੱਸਦਾ ਸੀ ਮੇਰੇ ਜੀਜਾ ਜੀ ਆ, ਦੋ ਤਿੰਨ ਦਿਨ ਪਹਿਲਾਂ ਲੜ ਕੇ ਘਰੋਂ ਗਏ ਆ। ਇਹ ਤਾਂ ਹੁਣ ਮੌਕੇ ਤੇ ਛਾਣਬੀਣ ਤਫਤੀਸ਼ ਕੀਤੀ ਜਾਊਗੀ, ਫਿਰ ਪਤਾ ਲੱਗੇਗਾ ਕਿ ਲੜ ਕੇ ਗਏ ਆ ਜਾਂ ਉਹਨੂੰ ਮਾਰ ਕੇ ਸੁੱਟਿਆ ਗਿਆ ਜਾਂ ਆਪਣੇ ਆਪ ਹੈਂਗ ਕੀਤਾ। ਇਹ ਤਾਂ ਰਹੱਸ ਹੈਗਾ ਆ। ਬਾਕੀ ਸੰਬੰਧਿਤ ਥਾਣੇ ਨੂੰ, ਮਾਡਲ ਟਾਊਨ ਥਾਣੇ ਨੂੰ ਮੈਂ ਸੂਚਿਤ ਕਰ ਦਿੱਤਾ ਹੈਗਾ ਆ। ਉਹ ਵੀ ਪੁਲਿਸ ਅਫਸਰ ਸਾਹਿਬਾਨ ਜਿਹੜੇ ਹੈਗੇ ਆ, ਕੋਈ ਪੰਜ ਸੱਤ ਦਸ ਮਿੰਟ ਦੇ ਵਿੱਚ ਪਹੁੰਚਣ ਵਾਲੇ ਹੈਗੇ।
ਹਾਂਜੀ ਸਰ, ਇੱਥੇ ਪਹੁੰਚੇ ਹੋ ਕੱਕੋ ਨਜ਼ਦੀਕ, ਕੀ ਗੱਲਬਾਤ ਹੋਈ ਹੈ ਜੀ ਸਾਰੀ?
ਹਾਂਜੀ, ਜੈ ਹਿੰਦ ਜੀ ਸਾਰਿਆਂ ਨੂੰ। ਇੱਥੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਆ, ਸਾਡੇ ਮੁਨਸ਼ੀ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਆ ਵੀ ਇੱਕ ਇੱਥੇ ਬੋਡੀ ਜਿਹੜੀ ਆ ਉਹ ਪੇੜ ਦੇ ਨਾਲ ਲਟਕੀ ਹੈਗੀ ਆ। ਉਹ ਅਸੀਂ ਇੱਥੇ ਮੌਕੇ ਤੇ ਪਹੁੰਚੇ ਆ, ਕਾਫੀ ਲੋਕ ਇਕੱਠੇ ਆ। ਆਇਡੈਂਟੀਫਾਈ ਜਿਹੜੀ ਬੋਡੀ ਹੋ ਗਈ ਆ, ਇਹਦਾ ਨਾਮ ਹੈਗਾ ਅਖਿਲੇਸ਼ ਪੁੱਤਰ ਸ਼ਤਰੂਘਨ ਸੈਣੀ, ਪ੍ਰਤਾਪ ਨਗਰ ਦਾ ਇਹ ਹੈਗਾ ਜੀ। ਤਿੰਨ ਇਹਦੇ ਬੱਚੇ ਆ, ਵਿਆਹਿਆ ਜੀ, ਉਮਰ ਇਹਦੀ ਪੱਚੀ ਸਾਲ ਕਰੀਬ ਦੱਸਦੇ ਆ। ਬਾਕੀ ਜਿਹੜੇ ਆ ਤਫਤੀਸ਼ ਜੋ ਵੀ ਸਾਹਮਣੇ ਤੱਤ ਆਉਂਦੇ ਆ। ਫਿਲਹਾਲ ਅਸੀਂ ਜਿਹੜੀ ਬੋਡੀ ਨੂੰ ਸਿਵਲ ਹਸਪੀਟਲ ਲਿਜਾ ਰਹੇ ਆ ਜੀ। ਥਾਣਾ ਮਾਡਲ ਟਾਊਨ ਤੋਂ ਆਏ ਆ। ਜੈ ਹਿੰਦ।
ਸਰ, ਲੋਕਾਂ ਵੱਲੋਂ ਕਤਲ ਦਾ ਵੀ ਖਦਸ਼ਾ ਜਿਹੜਾ ਕਿ ਜਤਾਇਆ ਜਾ ਰਿਹਾ ਹੈ।
ਇਹ ਅਹ, ਦੇਖਦੇ ਆ ਜੀ, ਬਾਕੀ ਤਫਤੀਸ਼ ਦੇ ਵਿੱਚ ਕੀ ਵੈਰੀਫਾਈ ਕਰ ਰਹੇ ਆ ਅਸੀਂ। ਵੈਸੇ ਤਾਂ ਫਿਲਹਾਲ ਉਹਨੇ ਦਰਖਤ ਦੇ ਨਾਲ ਰੱਸੀ ਪਾ ਕੇ ਲਟਕੇ ਆ ਜੀ। ਬਾਕੀ ਜੋ ਤਫਤੀਸ਼ ਸਾਹਮਣੇ ਆਊਗੀ ਉਹ ਆਪਾਂ ਅਮਲ ਚ ਲਿਆਵਾਂਗੇ ਜੀ।